ਦੱਸੋ, ਤੁਸੀਂ ਧਰਨਾ ਲਾਇਆ ਨਾ?
ਲਾਇਆ ਧਰਨਾ ਯਾਰ, ਲਾਇਆ ਵਾ। ਤੁਸੀਂ ਆਪਣੇ ਅਫਸਰ ਨੂੰ ਲਿਆਓ ਯਾਰ, ਉਹਨੂੰ ਕਹਿ ਲਿਆ।
ਤੁਸੀਂ ਨਾਂ ਲਿਖਾਓ ਕਿਹੜੇ ਕਿਹੜੇ ਬੰਦੇ ਨਾਂ ਲਿਖਾਓ
ਤੂੰ ਆਪਣੇ ਅਫਸਰ ਨੂੰ ਲਿਆ। ਐਵੇਂ ਨੱਕ ਦੱਸੀ ਜਾਂਦਾ, ਕਿਸੇ ਦਾ ਬੱਚਾ ਪੂਰਾ ਹੋ ਗਿਆ, ਹੁਣ ਤੈਨੂੰ ਦੱਸਣ ਡਿਆ।
ਕਿੱਥੋਂ ਦਾ ਐਡਰੈਸ ਤੁਹਾਡਾ?
ਹੈਂ?
ਐਡਰੈਸ ਕਿੱਥੋਂ ਦਾ?
ਹਲੋ, ਸਾਡੇ ਯਾਰ, ਇਹਨਾਂ ਨੂੰ ਨਹੀਂ ਪਤਾ ਯਾਰ, ਪਤਾ ਨਹੀਂ।
ਫਿਰ ਤੁਸੀਂ ਧਰਨਾ ਲਾਇਆ ਵਾ, ਐਂਬੂਲੈਂਸ ਕਿੱਥੇ?
ਲਾਇਆ ਧਰਨਾ ਯਾਰ।
ਮੀਡੀਆ ਜੀ, ਇੱਧਰ ਆਓ, ਲੱਗ ਆਓ ਮੀਡੀਆ।
ਹੈਲੋ, ਹਾਂਜੀ,
ਇਹ ਸ਼ਖਸ ਨੇ ਧਰਨਾ ਲਾਇਆ ਹਸਪੀਟਲ ਦੇ ਖਿਲਾਫ।
ਹੈਲੋ।
ਕਹਿੰਦੇ ਕਿ ਬੱਚਾ ਡੈੱਡ ਹੋਇਆ। ਇਹਨਾਂ ਨੂੰ ਕਿਹਾ ਗਿਆ ਕਿ ਜੇ ਕੋਈ ਗੱਲਬਾਤ ਆ, ਮੈਡੀਕਲ ਸੁਪਰਡੈਂਟ ਸਾਹਿਬ ਨੂੰ ਮਿਲੋ ਤੁਸੀਂ। ਤੁਸੀਂ ਰੋਡ ਬਲਾਕ ਕੀਤਾ ਵਾ। ਇੱਥੇ ਹਸਪੀਟਲ 'ਚ ਐਂਬੂਲੈਂਸਾਂ ਨਿਕਲਦੀਆਂ ਵਾ, ਛੋਟੇ ਬੱਚੇ ਐਂਬੂਲੈਂਸ 'ਚ ਹੁੰਦੇ ਆ, ਕਈ ਵਾਰੀ ਸੀਰੀਅਸ ਮਰੀਜ਼ ਹੁੰਦੇ ਆ, ਜਿਹਦੇ ਕਰਕੇ ਕਿਸੇ ਦੀ ਮਰੀਜ਼ ਦੇ ਜਾਨ ਨੂੰ ਖਤਰਾ ਹੋ ਸਕਦਾ ਵਾ। ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਧਰਨਾ ਜੇ ਲਾਉਣਾ ਤੇ ਅੰਦਰ ਲਾਓ, ਰੋਡ ਜਾਮ ਕੀਤਾ ਵਾ।
ਡਾਕਟਰਾਂ ਨੂੰ ਨਹੀਂ, ਉਹਨਾਂ ਡਾਕਟਰਾਂ ਦੇ ਨਹੀਂ ਕੋਈ ਗੱਲ ਕੀਤੀ ਇਹਨਾਂ ਨੇ।
ਹਾਂ, ਤੁਸੀਂ ਇਹਨਾਂ ਨੇ ਸ਼੍ਰੀਮਾਨ ਜੀ ਕੋਈ ਲਿਖਤੀ ਦਰਖਾਸਤ ਦਿਓ ਤੁਸੀਂ, ਲਿਖਤੀ ਦਰਖਾਸਤ ਦਿਓ।
ਇਹਨਾਂ ਨੂੰ ਕਿਸੇ ਨੂੰ ਨਹੀਂ ਡਾਕਟਰ ਨੂੰ ਪੁੱਛਿਆ ਨਾ, ਕੋਈ ਲੈਣਾ ਦੇਣਾ ਨਹੀਂ ਇਹਨੂੰ। ਇਹ ਕਿਸੇ ਨੂੰ ਇਹਨਾਂ ਨਾਲ ਲੈਣਾ ਦੇਣਾ ਨਹੀਂ ਜੀ, ਇਹਨਾਂ ਨੂੰ ਕਿਸੇ ਨਾਲ ਲੈਣਾ ਦੇਣਾ ਨਹੀਂ। ਬੱਚੇ ਦੀ ਡੈਥ ਹੋ ਗਈ, ਬੱਚੇ ਨੂੰ ਮਾਰਿਆ ਗਿਆ, ਇਹਨਾਂ ਨੂੰ ਕਿਸੇ ਨਾਲ ਲੈਣਾ ਦੇਣਾ ਨਹੀਂ। ਇਹਨਾਂ ਨੇ ਉਹ ਅਫਸਰਾਂ ਦੀ ਹਮਾਇਤ ਕਰਨੀ ਆ, ਇਹਨਾਂ ਨੇ ਇਹਨਾਂ ਅਫਸਰਾਂ ਦੀ ਹਮਾਇਤ ਕਰਨੀ ਆ, ਸਰਕਾਰੀ ਡਾਕਟਰਾਂ ਦੀ ਹਮਾਇਤ ਕਰਨੀ ਇਹਨਾਂ ਨੇ। ਇਹਨਾਂ ਨੂੰ ਇਹੋ ਚੀਜ਼ ਆ। ਬੁਰੇ ਹਾਲਾਤ ਗਰੀਬ ਪਰਿਵਾਰਾਂ ਦੇ ਹੋ ਚੁੱਕੇ ਆ, ਗਰੀਬ ਮਰਨ ਦੇ ਇੱਥੇ। ਅੱਧਾ ਪੌਣਾ ਘੰਟਾ ਹੋ ਗਿਆ ਧਰਨਾ ਲਾਏ ਨੂੰ, ਇਹਨਾਂ ਅੰਦਰ ਜਾ ਕੇ ਨਹੀਂ ਪੁੱਛਿਆ ਵੀ ਕਿਉਂ ਧਰਨਾ ਲਾਇਆ ਗਿਆ, ਕਿਹੜੀ ਗੱਲੋਂ ਧਰਨਾ ਲਾ ਰਿਹਾ, ਕਿਉਂ ਤੁਸੀਂ ਰੋ ਰਹੇ ਹੋ। ਇਹ ਪੁਲਿਸ ਮੁਲਾਜ਼ਮ ਅੱਧਾ ਘੰਟਾ ਹੋ ਗਿਆ ਮੈਨੂੰ ਧਮਕੀਆਂ ਦੇਣ ਡੇ ਨੂੰ, ਤੇਰੇ ਤੇ ਪਰਚਾ ਕਰ ਦਾਂਗੇ, ਉਹ ਕਰ ਦਾਂਗੇ। ਅੱਧਾ ਘੰਟਾ ਇਸ ਮੁਲਾਜ਼ਮ ਨੂੰ ਧਮਕੀਆਂ ਦੇਣ ਡੇ ਨੂੰ ਹੋ ਗਏ ਮੈਨੂੰ, ਅੱਧਾ ਘੰਟਾ ਮੁਲਾਜ਼ਮ ਧਮਕੀਆਂ ਦੇਣ ਇਹਨਾਂ ਕਿਸੇ ਆ ਵੇਖੋ, ਇਹਨਾਂ ਕਿਸੇ ਗਰੀਬ ਨੂੰ ਨਹੀਂ ਪੁੱਛਿਆ ਇਹਨੇ ਵੀ ਭਾਜੀ ਕੀ ਹਾਲਾਤ, ਤੇਰੇ ਬੱਚੇ ਨੂੰ ਕੀ ਹੋ ਗਿਆ।
ਜੀ ਸਰ,
ਇਹਨੇ ਕਿਸੇ ਗਰੀਬ ਦੀ ਹਮਾਇਤ ਨਹੀਂ ਕੀਤੀ, ਇਹਨੇ ਗਰੀਬ ਨੂੰ ਨਹੀਂ ਪੁੱਛਿਆ ਵੀ ਕੀ ਕਾਰਨ ਆ, ਕਿਉਂ ਇਹ ਚੱਕਰ ਹਾਲਾਤ ਆ।
ਨਾਂ ਕੀ ਤੁਹਾਡਾ? ਨਾਂ ਦੱਸੋ, ਨਾਂ ਦੱਸੋ।
ਇਹ ਚੀਜ਼ਾਂ ਤੇ ਨਹੀਂ ਆਉਂਦੇ, ਇਹ ਚੀਜ਼ਾਂ ਤੇ ਨਹੀਂ ਆਉਂਦੇ।
ਇਹ ਸ਼੍ਰੀਮਾਨ ਜੀ ਜਿਹੜੇ ਭਾਈ ਸਾਹਿਬ, ਚੁੱਪ ਕਰੋ ਜੀ।
ਇਹ ਇਹਨਾਂ ਚੀਜ਼ਾਂ ਨੂੰ ਨਹੀਂ ਵੇਖਿਆ ਵੀ ਕਿਉਂ ਇਹ ਹਾਲਾਤ ਆ।
ਇਲਜ਼ਾਮ ਭਾਈ, ਇੱਧਰ ਆਓ ਭਾਈ, ਤੁਸੀਂ ਇਹਨੂੰ ਚੁੱਪ ਕਰਾ ਇਹਨੂੰ ਚੁੱਪ ਕਰਾਓ।
ਵੇਖੋ ਜੀ, ਆ ਗਰੀਬ ਵਿਚਾਰਾ, ਇਹਦੇ ਬਿਨਾ ਟੀਕਾ ਲਾਉਣ ਤੋਂ, ਟੀਕਾ ਲਾਉਣ ਤੇ ਡੈਥ ਹੋ ਚੁੱਕੀ ਆ,
ਲਿਖਤੀ ਦਰਖਾਸਤ ਦਿਓ, ਡਾਕਟਰਾਂ ਨੂੰ ਪੁੱਛੀਏ।
ਦਈਏ, ਸਾਡਾ ਹੱਕ ਹੈ, ਅਸੀਂ ਰੋਡ ਜਾਮ ਕਰ ਸਕਦੇ ਆ।
ਟੀਕਾ ਆਉਣ ਤੇ ਡੈਥ ਹੋ ਚੁੱਕੀ ਆ, ਪਰ ਇਹਨਾਂ ਨੇ ਨਹੀਂ ਪੁੱਛਿਆ।
ਸਾਡੀ ਪਾਰਟੀ ਆ, ਸਾਡੇ ਪਾਰਟੀ ਦਾ ਵਰਕਰ ਆ। ਏਦਾਂ ਮਾਰ ਜਿਹੜਾ ਮਰਜ਼ੀ ਨਿਆਣਾ ਮਾਰ ਦੇਣਗੇ।
ਹੈ ਹੈ
ਲਿਖਤੀ ਦਰਖਾਸਤ ਦਿਓ ਜੀ ਤੁਸੀਂ,
ਲਿਖਤੀ ਕਾਰੀ ਕੋਲ ਲਿਖਤੀ ਸਾਡੀ ਦਰਖਾਸਤ ਲਿਖੋ,
ਹੈ
ਜੋ ਵੀ ਲਿਖਤੀ ਦਰਖਾਸਤ।
ਲਿਖੋ ਡਾਕਟਰਾਂ ਦੀ ਦਰਖਾਸਤ ਲਿਖਤੀ
ਤੁਸੀਂ ਨਾਂ ਲਿਖਾਓ ਕਿਹਦੇ
ਹਾਂ
ਕਰੋ ਪਰਚੇ ਉਹਨਾਂ ਦੇ।
ਵੱਲੋਂ ਦਰਖਾਸਤ, ਕੀ ਨਾਂ ਵਾ ਤੁਹਾਡਾ?
ਲਿਖਾ ਲਿਖਾ ਡਾਕਟਰਾਂ ਦੇ,
ਨਾਂ ਦੱਸ ਕੀ ਆ?
ਹਾਂ,
ਜਾਓ ਲਿਖੋ ਸਾਡੀ ਲਿਖਤੀ
ਨਾਂ ਦੱਸ।
ਡਾਕਟਰਾਂ ਦੇ ਚਲੋ ਉਹਦੇ 75 ਤੇ ਡਾਕਟਰ ਦੇ ਨਾਲ ਖਿਸਕਾ ਕਿੱਥੇ ਆ?
ਦਰਖਾਸਤ।
ਮੈਂ ਤੁਸੀਂ ਆਪਣੇ ਅਫਸਰ ਲਓ, ਸੱਦੋ ਡਿਪਟੀ ਸਾਹਿਬ ਨੂੰ, ਡਿਪਟੀ ਸਾਹਿਬ ਨੂੰ ਸੱਦੋ।
ਇਹਨਾਂ ਨੇ ਸਾਨੂੰ ਕੋਈ ਦਰਖਾਸਤ ਨਹੀਂ ਲਿਖਤੀ ਦਿੱਤੀ। ਲਿਖਤੀ ਦਰਖਾਸਤ ਦਿੰਦੇ ਆ ਤੇ ਅਸੀਂ ਡਾਕਟਰਾਂ ਨੂੰ ਪੁੱਛਦੇ ਕੀ ਗੱਲ ਹੋਈ ਆ।
ਆਹ ਵੇਖੋ ਜੀ, ਇਹ ਵੇਖੋ, ਇਹ ਉਹਨਾਂ ਦੀ ਗੱਲ ਕਰ ਰਹੇ ਆ ਅਫਸਰ ਸਾਹਿਬ। ਅੱਧਾ ਘੰਟਾ ਹੋ ਗਿਆ ਧਮਕੀਆਂ ਦੇਈ ਜਾਣ ਡੇ ਕਦੀ। ਆਹ ਵੇਖੋ, ਇਹਦੇ ਬਾਰੇ ਇਹਨੂੰ ਨਹੀਂ ਪੁੱਛਿਆ ਇਹਨਾਂ ਨੇ, ਇਹਨੂੰ ਨਹੀਂ ਪੁੱਛਿਆ ਇਹਨਾਂ ਨੇ, ਅਫਸਰ ਨੇ ਇਹਨੂੰ ਨਹੀਂ ਪੁੱਛਿਆ।
ਤੁਸੀਂ ਕਿਹੜੇ ਕਿਹੜੇ
ਆਹ ਉਹਨਾਂ ਦੇ ਬੁਰੇ ਹਾਲਾਤ, ਸਾਰਾ ਟੱਬਰ, ਤੁਸੀਂ ਸ਼ਾਂਤ ਰਹੋ ਯਾਰ। ਆਹ ਸਾਰੇ ਟੱਬਰ, ਆਹ ਪਰਿਵਾਰ ਉਹਨਾਂ ਦਾ ਗਰੀਬ ਪਰਿਵਾਰ ਰੋਡਾਂ ਤੇ ਬੈਠਾ, ਉਹਨੂੰ ਨਹੀਂ ਇਹ ਪੁੱਛ ਰਹੇ, ਇਹਨਾਂ ਦੇ ਪੁੱਛਣਾ ਆ ਉਹਨਾਂ ਨੇ ਬਸ ਤਕੜੇ ਬੰਦਿਆਂ ਨੂੰ। ਹਾਂ, ਗੁਰੂ ਨਾਨਕ ਹਸਪੀਟਲ ਮੁਰਦਾਬਾਦ, ਗੁਰੂ ਨਾਨਕ ਹਸਪੀਟਲ ਮੁਰਦਾਬਾਦ।
ਪਰਿਵਾਰ ਨਾਲ ਤੇ ਗੱਲ ਕਰਦਾ ਨਹੀਂ, ਇਹ ਆਮ ਗੱਲ ਕਰੀ ਜਾਂਦਾ।
ਡਾਕਟਰ ਆ ਗਿਆ।
ਪਰਿਵਾਰ ਲਿਖਤੀ ਦਰਖਾਸਤ ਦੇ
ਆਪਣੇ ਵੱਲੋਂ ਦਰਖਾਸਤ ਤੁਸੀਂ
ਕਿਸੇ ਨੂੰ ਨਹੀਂ ਸੱਦਿਆ ਤੁਸੀਂ।
ਤੂੰ ਦੱਸ, ਆਪਣੀ ਲਿਖਤੀ ਦਰਖਾਸਤ ਲਿਖਾ ਓਏ।
ਤੁਸੀਂ ਦਰਖਾਸਤ ਤੁਸੀਂ ਦਰਖਾਸਤ ਦਿੱਤੀ?
ਕਿਸੇ ਨੂੰ ਨਹੀਂ ਸੱਦਿਆ। ਕਿਸੇ ਨੂੰ ਨਹੀਂ ਸੱਦਿਆ।
ਦਿੱਤੀ ਦੱਸੋ। ਕੋਈ ਦਰਖਾਸਤ ਨਹੀਂ ਦਿੱਤੀ, ਬਿਨਾਂ ਦਰਖਾਸਤ ਤੋਂ ਧਰਨਾ ਲਾਇਆ ਇਹਨਾਂ ਨੇ, ਰੋਡ ਬਲੌਕ ਕੀਤਾ ਵਾ।
ਮੇਰੀ ਗੱਲ, ਰੋਡ ਬਲੌਕ ਕਰਨਾ ਨਹੀਂ ਹੈ ਜੀ। ਸਾਡਾ ਨਜਾਇਜ਼ ਮੁੰਡਾ ਮਾਰਤਾ, ਬੱਚੇ ਦਾ, ਸਾਡੇ ਵਰਕਰ ਦਾ ਮੁੰਡਾ ਮਾਰਤਾ, ਤੁਸੀਂ ਉਹਨਾਂ ਨੂੰ
ਉਹ ਥਾਣਾ ਵਾ, ਥਾਣੇ ਇਤਲਾਹ ਲਾਓ। ਥਾਣੇ ਇਤਲਾਹ ਦੇਣ ਤੋਂ ਬਿਨਾਂ ਤੁਸੀਂ ਧਰਨਾ ਲਾ ਕੇ ਬੈਠੇ ਜੇ। ਥਾਣੇ ਇਤਲਾਹ ਦਿੱਤੀ
ਕਰੋ ਹੁਣ, ਤੁਸੀਂ ਕਹਿੰਦੇ ਦਰਖਾਸਤ ਲਿਖਦੇ ਕਿਉਂ ਨਹੀਂ ਹੈ?
ਤੁਹਾਡਾ ਸੰਵਿਧਾਨਿਕ ਹੱਕ ਧਰਨਾ ਲਾਉਣਾ। ਸ਼੍ਰੀਮਾਨ ਜੀ, ਦਰਖਾਸਤ ਦਿਓ, ਲਿਖਤੀ ਦਰਖਾਸਤ ਦਿਓ, ਲਿਖਤੀ ਦਰਖਾਸਤ ਤੇ ਕਾਨੂੰਨੀ ਕਾਰਵਾਈ ਕਰਦੇ, ਇਹ ਅਫਸਰਾਂ ਨੂੰ ਸੂਚਿਤ ਕਰਦੇ ਆਪਣਿਆਂ ਨੂੰ।
ਮੇਰੀ ਬੇਇੱਜ਼ਤੀ ਦਰਖਾਸਤ ਲਿਖੋ ਨਾ।
ਤੁਸੀਂ ਧਰਨਾ ਲਾਤਾ। ਜਿਹੜਾ ਪਰਿਵਾਰਕ ਮੈਂਬਰ, ਉਹਦੀ ਗੱਲ ਨਹੀਂ ਸੁਣੀ ਜਾਂਦੀ। ਤੁਸੀਂ ਪ੍ਰਧਾਨ ਹੋ।
ਗੋਡੀ ਤੇ ਮੇਰੇ ਤੇ ਕਹਿਣ ਦੇ।
ਪ੍ਰਧਾਨ ਹੋ।
ਪ੍ਰਧਾਨ ਹੀ ਹੈ।
ਪ੍ਰਧਾਨ ਹੋ।
ਗੱਲ ਕਰਨ ਦਾ ਪਿਆਰ ਨਾਲ।
ਤੁਸੀਂ ਆਪਣੇ ਵੱਲੋਂ ਦਰਖਾਸਤ ਦੇਣੀ ਹੈ।
ਇੱਕੋ ਗੱਲ ਕਰੀ ਜਾਂਦੇ ਆ।
ਉਹਨਾਂ ਵੱਲੋਂ
ਕਰ ਦਾਂਗੇ, ਪਰਚਾ ਕਰ ਦਾਂਗੇ।
ਸ਼੍ਰੀਮਾਨ ਜੀ, ਦਰਖਾਸਤ ਦਿਓ ਲਿਖਤੀ।
ਉਹ ਲਿਖਤੀ ਦਰਖਾਸਤ ਦੇ ਯਾਰ।
ਲਿਖਤੀ ਦਰਖਾਸਤ ਦਿਓ। ਰੋਡ ਬਲੌਕ ਕੀਤਾ ਵਾ, ਕਿੰਨੇ ਲੋਕ ਪਰੇਸ਼ਾਨ ਹੋਣ ਡੇ।
ਕੋਈ ਗੱਲ ਨਹੀਂ, ਇਹ ਪਰੇਸ਼ਾਨ ਹੋ ਇਹ ਨਹੀਂ ਪਰੇਸ਼ਾਨ।
ਸਾਨੂੰ ਲਿਖਤੀ ਦਰਖਾਸਤ ਆਹ ਐਂਬੂਲੈਂਸ ਸ਼੍ਰੀਮਾਨ ਜੀ ਖੜੀ ਆ, ਵੇਖੋ ਰੋਡ ਤੇ।
ਇਹ ਨਹੀਂ ਪਰੇਸ਼ਾਨ। ਐਂਬੂਲੈਂਸ ਵੀ ਖੜੀ ਜੋ। ਆ ਵੀ ਕਿਸੇ ਦਾ ਜਿਹੜਾ ਬੱਚਾ ਪੂਰਾ, ਆ ਵੀ ਵੇਖ ਲਿਓ, ਆ ਵੀ ਵੇਖ ਲਿਓ, ਇਹ ਵੀ ਕਿਸੇ ਦਾ ਬੱਚਾ ਪੂਰਾ ਗਿਆ। ਐਂਬੂਲੈਂਸ ਤੇ ਵਿਖਾ ਰਹੇ ਅਫਸਰ ਸਾਹਿਬ। ਹਾਂ, ਮੈਂ ਤੁਹਾਡੇ ਪੈਰੀਂ ਯਾਰ, ਨਹੀਂ ਕਿੱਧਰ ਜੇ, ਜਿੱਥੇ ਮਰਜ਼ੀ ਜਾ।
ਕਿੱਥੇ ਜਾਵਾਂ ਫਿਰ? ਫਿਰ ਮੇਰੀ ਕੀ ਗਲਤੀ ਆ? ਮੇਰੀ ਕੋਈ ਗਲਤੀ ਆ? ਮੈਂ ਕੁਝ ਕੀਤਾ ਵਾ?
ਕੀ ਕਰਾਂ ਮੈਂ?
ਮੈਂ ਕੁਝ ਕੀਤਾ ਵਾ?
ਹਾਂ, ਉਹਦੀ ਦਰਸਤੀ ਆ।
ਤੂੰ ਯਾਰ ਕੋ ਬਸ।
ਗੁਰੂ ਨਾਨਕ ਹਸਪੀਟਲ ਮੁਰਦਾਬਾਦ। ਗੁਰੂ ਨਾਨਕ ਹਸਪੀਟਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੁਰੂ ਨਾਨਕ ਹਸਪੀਟਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੁਰੂ ਨਾਨਕ ਹਸਪੀਟਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਾਂਜੀ।
ਭਾਈ, ਤੁਹਾਡੇ ਵੀ ਬੱਚੇ ਹੋਣਗੇ, ਧਿਆਨ ਰੱਖਿਓ। ਇੱਥੋਂ ਦੀ ਕੋਈ ਮਰਜ਼ੀ ਦੀ ਇੱਥੇ ਦੇਖਭਾਲ ਕਰਨੀ ਆ।
ਆਪਾਂ ਨਵੀਂ ਆਬਾਦੀ ਤੋਂ ਰਹਿਣ ਵਾਲੇ ਆ। ਇੱਥੇ ਕੱਲ੍ਹ ਦਾ ਸਾਡਾ ਮੁੰਡਾ ਆਇਆ ਸੀ। ਮੁੰਡਾ ਸਾਡਾ ਚੰਗਾ ਭਲਾ ਹੀ ਖੇਡਦਾ ਸੀ, ਚੰਗਾ ਭਲਾ ਖੇਡਣ ਡਿਆ ਸੀ ਕੱਲ੍ਹ ਦਾ। 2 ਵਜੇ ਤੱਕ ਖੇਡਦਾ ਰਿਹਾ ਉਹ ਅਗਲਾ। ਇਹ ਮੈਡਮ ਨੇ ਇੱਕ ਨੂੰ ਮੈਂ ਆਵਾਜ਼ਾਂ ਦਿੱਤੀਆਂ ਬੜੀਆਂ ਕਿ ਮੈਮ ਆ ਜਾਓ, ਮਾੜਾ ਜਿਹਾ ਵੇਖਿਓ। ਮੈਮ ਨੂੰ ਬੜੀਆਂ, ਮੈਮ ਪੀਜ਼ਾ ਖਾਂਦੀ ਅੰਦਰ ਬਹਿ ਕੇ, ਮੈਂ ਬੜੀਆਂ ਆਵਾਜ਼ਾਂ ਦਿੱਤੀਆਂ। ਬਾਅਦ ਚੋਂ ਆਈ, 5-10 ਮਿੰਟ ਬਾਅਦ ਆਈ ਉਹ ਆਪਣਾ। ਬਾਅਦ ਚੋਂ ਉਹਨੇ ਮੈਨੂੰ ਟੀਕਾ ਜਿਹਾ ਲੈ ਕੇ ਦਿੱਤਾ ਵੀ। ਟੀਕਾ ਲਾਉਂਦੇ ਸਾਰ ਹੀ ਉਹ ਸੁੰਨ ਹੋ ਗਿਆ। ਬਾਅਦ ਚੋਂ ਨਾ ਹੀ ਹਿੱਲਿਆ ਨਾ ਕੁਛ, ਉਸੇ ਟਾਈਮ ਨੀਲਾ ਪੈ ਗਿਆ ਟੀਕਾ ਲਾਉਂਦੇ ਸਾਰ ਹੀ, ਉਸੇ ਟਾਈਮ। ਇਹਨਾਂ ਕੁੱਤਿਆਂ ਨੇ ਕੀਤਾ ਨਾ, ਇਹਨਾਂ ਬੇਬੇ ਨਾਨਕੀ ਆਏ ਵਾਲਾ ਚੰਗਾ।
ਮੇਰਾ ਨਾਮ ਹੈਪੀ ਕੁਮਾਰ ਜੀ ਸਰ, ਮੈਂ ਨਵੀਂ ਆਬਾਦੀ ਦਾ।
ਭਾਜੀ, ਮੈਂ 2 ਵਜੇ ਤੱਕ ਆਇਆ, ਸਵੇਰੇ 8 ਵਜੇ ਆਇਆ ਸੀ, 2 ਵਜੇ ਤੱਕ ਮੈਂ ਉੱਥੇ ਖਲੋਤਾ ਸੀ। ਬੱਚਾ ਚੰਗਾ ਭਲਾ ਸੀ ਤੇ ਮੈਂ ਵੀਰ ਨੂੰ ਲਾਗੇ ਖਿਲਾਰ ਕੇ ਗਿਆ, ਮੈਂ ਕਿਹਾ ਬੱਚੇ ਦਾ ਧਿਆਨ ਰੱਖੀਂ ਤੇ ਮੈਂ ਰੋਵੇ ਰਾਵੇ ਨਾ। ਥੋੜੀ ਦੇਰ ਬਾਅਦ, ਹਾਲੇ ਜਾਣ ਦੀ ਦੇਰ ਹੋਈ ਹੈ, ਮਗਰੇ ਫੋਨ ਆ ਗਿਆ ਵੀ ਬੱਚਾ ਨੀਲਾ ਪੈ ਗਿਆ, ਵੀ ਇਹਨੇ ਮੈਡਮ ਨੇ ਟੀਕਾ ਲਾਤਾ। ਮੈਂ ਜਿੰਨੀ ਦੇਰ ਨੂੰ ਆਣ ਕੇ ਵੇਖਿਆ ਵੀ ਮੁੰਡਾ ਖਤਮ ਹੋ ਗਿਆ, ਨੀਲਾ ਸ਼ਾਹ ਹੋ ਗਿਆ ਮੁੰਡਾ। ਕਹਿੰਦੇ ਜਵਾਕ ਕਹਿੰਦੇ ਵੀ ਮੁੰਡਾ ਖਤਮ ਹੋ ਗਿਆ।
ਕਿਹਦੀ ਨਲਾਇਕੀ ਸਮਝਦੇ ਹੋ ਜੀ?
ਇਹ ਉਹਨਾਂ ਦੀ ਨਲਾਇਕੀ ਜੇ, ਇਹਨਾਂ ਕੋਲ ਨਾ ਕੋਈ ਡਿਗਰੀ ਹੈ, ਨਾ ਕੋਈ ਕੁਛ ਹੈ। ਇਹ ਟ੍ਰੇਨਿੰਗ ਹੋਈ ਨਹੀਂ ਹੈ। ਦੂਜੀਆਂ ਟ੍ਰੇਨਿੰਗ ਇੱਥੇ ਦੱਸੋ, ਇਹ ਬੰਦਾ ਪੁੱਛੇ, ਇਹ ਟ੍ਰੇਨਿੰਗ ਰੂਮ ਹੈ ਜਿਹੜਾ ਇੱਥੇ ਬੱਚਿਆਂ ਦੀ ਟ੍ਰੇਨਿੰਗ, ਇੱਥੇ ਟੀਕਾ ਲਾਉਣ ਇੱਥੇ ਹੋਣੀ ਚਾਹੀਦੀ ਆ।
ਜਿਹੜੇ ਲੋਕ ਆ
ਮੈਡਮ ਇਹਨਾਂ ਨੇ ਭਜਾ ਛੱਡੀ ਹੋਈ ਆ, ਆਪਾਂ ਨੇ ਤੇ ਬਾਹਰ ਧਰਨਾ ਲਾ ਲਗੇ ਜੇ।
ਹੁਣ ਤੱਕ ਧਰਨਾ ਲੱਗਾ ਸੀ ਜਿਹੜੀ ਕਹਿੰਦੇ
ਧਰਨਾ ਮੈਂ ਤੇ ਕਿਤੇ ਵੇਖਿਆ ਨਹੀਂ ਜੀ, ਪਤਾ ਨਹੀਂ ਕਿੱਥੇ ਧਰਨਾ ਲੱਗਾ ਤੁਸੀਂ ਕਹਿ ਰਹੇ ਹੋ। ਮੈਨੂੰ ਇੱਕ ਕੰਪਲੇਂਟ ਮਿਲੀ ਸੀ ਵੀ ਇੱਕ ਦਿਨ ਦਾ ਬੱਚਾ ਤੇ ਉਹਦੀ ਹਸਪੀਟਲ ਦੇ ਵਿੱਚ ਡੈਥ ਹੋ ਗਈ ਆ। ਤੇ ਸੈਕੰਡਲੀ ਇਹਨਾਂ ਦਾ ਪਬਲਿਕ ਵੱਲੋਂ ਇਹ ਕਹਿਣਾ ਹੈ ਵੀ ਇਹਨੇ ਇੰਜੈਕਸ਼ਨ ਗਲਤ ਲਾ ਗਿਆ। ਜਾ ਕੇ ਵੇਖਿਆ, ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ, ਬਾਕੀ ਜਿਹੜਾ ਵੀ ਪੋਸਟਮਾਰਟਮ ਦੀ ਰਿਪੋਰਟ 'ਚ ਆਏਗਾ ਤੇ ਫਰਦਰ ਕਾਰਵਾਈ ਕੀਤੀ ਜਾਏਗੀ।